ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਾਈ ਜੀ ਤੁਹਾਨੂੰ ਦਿਖਾਉਣ ਲੱਗੇ ਹਾਂ ਰਹੱਸਮਈ ਨਹਿਰ। ਇਹ ਨਹਿਰ ਇੱਧਰੋਂ ਆਉਂਦੀ ਆ ਤੇ ਇੱਥੇ ਆ ਕੇ ਖਤਮ ਹੋ ਜਾਂਦੀ ਆ। ਇਸ ਤੋਂ ਬਾਅਦ ਇਹਦਾ ਪਾਣੀ ਤੁਸੀਂ ਦੇਖ ਸਕਦੇ ਹੋ ਕਿੱਥੇ ਜਾਂਦਾ, ਕੋਈ ਪਤਾ ਨਹੀਂ। ਇੱਥੇ ਆ ਕੇ ਇਹ ਨਹਿਰ ਖਤਮ ਹੋ ਜਾਂਦੀ ਆ। ਇੱਥੇ ਆਉਣ ਤੋਂ ਬਾਅਦ ਇਹਦਾ ਪਾਣੀ ਪਤਾ ਨਹੀਂ ਵੀ ਕਿੱਥੇ ਜਾਂਦਾ ਜ਼ਮੀਨ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇੱਥੇ ਤੱਕ ਇਹ ਨਹਿਰ ਆ ਰਹੀ ਆ। ਇਹ ਅਜੇ ਤੱਕ ਇਹਦਾ ਨਹੀਂ ਪਤਾ ਚੱਲ ਸਕਿਆ ਵੀ ਪਾਣੀ ਇਹਦਾ ਕਿੱਥੇ ਜਾਂਦਾ। ਠੀਕ ਹੈ ਜੀ, ਇੱਥੇ ਆ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਹੋਰ ਬਾਈ, ਕੀ ਹਾਲ ਆ? कहाँ से हो?
भेटवाल से।
हैं?
भेटवाल।
ऐसी नहर वैसे कहाँ से, यूपी से, बिहार से? आप वैसे कहाँ से हो, यूपी से या बिहार से?
नेपाल से।
नेपाल से। नेपाल में ऐसी कोई है नदी या नहर जिसका मतलब ऐसे पानी ऐसे निकलता हो?
उधर तो कुछ भी नहीं है।
इससे भी बड़ी है वहाँ।
नहीं, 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 बड़ी तो होंगी, मतलब ऐसी कोई चीज़ बनी हुई।
हाँ, ऐसे तो बात कर रहे हैं मेरा।
ਅੱਛਾ, ਠੀਕ ਹੈ। ਮਤਲਬ ਇਹ ਅੰਗਰੇਜ਼ਾਂ ਦੇ ਟਾਈਮ ਦੀ ਬਣੀ ਵੀ ਆ, ਇਹ ਕਹਿ ਸਕਦੇ ਆ ਨਾ। ਪਰ ਹੈ ਬਾਈ ਦਿਮਾਗ ਆ ਭੈਣ ਚੋ।
ਬੜਾ ਤਕੜਾ ਇੰਜੀਨੀਅਰ।
ਤਕੜਾ ਇੰਜੀਨੀਅਰ ਸੀ ਕੋਈ, ਪਰ ਇਹਦਾ ਇੰਜੀਨੀਅਰਾਂ ਨੇ ਤਾਂ ਦਿਮਾਗ ਲਾਤਾ, ਪਰ ਭੈਣ ਚੋ ਨਸ਼ੇੜੀਆਂ ਨੇ ਆਹ ਲੋਹਾ ਸਾਰਾ ਵੇਚਤਾ। ਇੱਥੇ ਲੋਹਾ, ਉਹ ਅੰਗਰੇਜ਼ ਤਾਂ ਨਹੀਂ, ਲੋਹਾ ਲੱਗਿਆ ਹੋਇਆ ਸੀ ਇੱਥੇ।
ਉਹ ਦੇਖੀ।
ਆਹ ਦੇਖ, ਮਤਲਬ ਮੈਂ ਅੱਜ ਮੈਂ ਵੀ ਬਹੁਤ ਟਾਈਮ ਬਾਅਦ ਆਇਆ ਅਵਤਾਰ। ਇਹ ਪੂਰਾ ਐਂ ਜੰਗਲਾ ਸੀ। ਐਂ ਜਦੋਂ ਇਹ ਵੀ ਵੇਚ ਕੇ ਖਾ ਗਏ ਪੰਜਾਬ ਦੇ ਨਸ਼ੇੜੀ। ਕੀ ਕਰ ਸਕਦੇ ਆ। ਵਧੀਆ ਉਹਨਾਂ ਨੇ ਤਾਂ ਲੋਹਾ ਲਾਇਆ ਸੀ ਆਪਣੇ ਟਾਈਮ 'ਚ ਪੱਕਾ, ਤੇ ਆ ਵੀ ਪੱਕਾ ਕੰਮ ਕਰਿਆ ਸੀ। ਪੁਰਾਣੇ ਬੰਦੇ ਕਹਿੰਦੇ ਨੇ ਵੀ ਚੋਆ ਬੋਲਿਆ ਸੀ ਵੀ ਨਹਿਰ ਨੂੰ ਕਹਿੰਦਾ ਵੀ ਇਹ ਥੱਲੇ ਨੂੰ ਕੱਢੋ ਮੇਰੇ, ਹੈ।
ਵੀ ਮੈਂ ਬੰਦਾ।
ਮੈਂ ਬੰਦਾ, ਕਹਿੰਦਾ ਇਹ ਜਨਾਨੀ ਆ। ਬਾਕੀ ਹੁਣ ਕੀ ਕਹਿ ਸਕਦੇ ਆ ਹਨਾ, ਪਰ ਇਹ ਸਾਡਾ ਸਮਝ ਨਹੀਂ ਆ ਰਿਹਾ ਵੀ ਜਾਂ ਤਾਂ ਇਹ ਪਾਣੀ ਦੇ ਨਿਕਾਸ ਲਈ ਹਨਾ, ਵੀ ਪਿੰਡਾਂ ਦਾ ਪਾਣੀ ਕੱਲ੍ਹ ਨੂੰ ਨਹਿਰ ਨੂੰ ਦਿੱਕਤ ਆਊਗੀ ਜਾਂ ਉਸ ਕਰਕੇ ਉਹਨਾਂ ਨੇ ਦਿਮਾਗ ਲਾਇਆ।
ਸਹੀ ਗੱਲ ਹੈ।
ਪਾਣੀ ਦੀ ਸਪੀਡ ਦੇਖ ਤੂੰ ਯਾਰ।
ਹਾਂ, ਇੱਥੋਂ ਜ਼ਿਆਦਾ ਸਪੀਡ ਨਾਲ ਨਿਕਲਦਾ।
ਕਮ ਸੇ ਕਮ 100 ਮੀਟਰ ਹੋਊਗਾ ਵੀ 100 ਮੀਟਰ ਅੰਡਰਗਰਾਉਂਡ ਪਾਣੀ, ਉਹ ਨਹਿਰ ਉੱਥੋਂ ਖਤਮ ਹੋ ਕੇ ਦੁਬਾਰਾ ਇੱਥੇ ਆ ਕੇ ਨਿਕਲਦੀ ਹੈ, ਦੇਖ ਲਾ ਤੂੰ। ਆਹ ਇੰਜੀਨੀਅਰ ਦਿਮਾਗ ਇੰਜੀਨੀਅਰਾਂ ਦਾ ਹਨਾ। ਆਹ ਦੇਖ ਪ੍ਰੈਸ਼ਰ ਦੇਖ, ਜਿਵੇਂ ਪਾਣੀ ਨਾ ਮੈਂ ਵੀ ਖਿੱਚ ਕੇ ਕੱਢਿਆ ਵਾ।
ਨਹੀਂ, ਜਿਵੇਂ ਤੂੰ ਕਹਿ ਰਿਹਾ ਨਾ ਵੀ ਬੰਦਾ ਨਿਕਲ ਜਾਂਦਾ ਇੱਥੋਂ ਦੀ।
ਯਾਰ ਸੁਣਿਆ।
ਮਾਰ ਕੇ, ਪਰ ਮੈਨੂੰ ਨੀ ਲੱਗਦਾ।
ਨਹੀਂ, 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 ਅੱਜ ਨਹੀਂ ਸੁਣਿਆ।
ਬਚ ਜਾਂਦਾ ਹੋਣਾ।
ਪੁਰਾਣੇ ਸਮਿਆਂ 'ਚ ਦੱਸਦੇ ਨੇ ਵੀ।
ਮੈਨੂੰ ਨੀ ਲੱਗਦਾ ਇੰਨੇ ਪਾਣੀ 'ਚ ਬਚ ਜਾਂਦਾ ਹੋਣਾ।
ਸ਼ਾਇਦ ਹੁਣ ਨਹੀਂ ਸੁਣਿਆ ਵੀ ਆ। ਦੇਖ ਲਾ ਤੂੰ ਵੀ ਉਹ ਉੱਥੋਂ ਨਹਿਰ ਖਤਮ ਹੋ ਕੇ ਇੱਥੇ ਨਿਕਲ ਰਹੀ ਆ। ਇਹ ਇੰਜੀਨੀਅਰ ਅੰਗਰੇਜ਼ਾਂ ਦੀ ਬਦੌਲਤ ਆ। ਜਿਹੜੇ ਅੱਜ ਕੱਲ੍ਹ ਦੇ ਇੰਜੀਨੀਅਰ ਆ, ਉਹਨਾਂ ਦਾ ਤਾਂ ਭੱਠਾ ਗੁੱਲੇ ਆ, ਤੁਸੀਂ ਲਾ ਹੀ ਸਕਦੇ ਹੋ ਹਿਸਾਬ। ਜੇ ਉਹਨਾਂ ਦਾ ਕੰਮ ਕਰਿਆ ਉਹਦਾ 5-4 ਸਾਲ ਕੱਢ ਜਾਵੇ ਤਾਂ ਬਹੁਤ ਬੜੀ ਗੱਲ ਆ। ਪੁਰਾਣੇ ਅੰਗਰੇਜ਼ਾਂ ਦੇ ਇੰਜੀਨੀਅਰ, ਅੰਗਰੇਜ਼ਾਂ ਦਾ ਦਿਮਾਗ ਹੈ ਜੀ ਜਿਹੜਾ 100 ਸਾਲ ਪੁਰਾਣਾ ਚੱਲ ਰਿਹਾ। ਤੇ ਅੱਜ ਕੱਲ੍ਹ ਦੇ ਇੰਜੀਨੀਅਰਾਂ ਦਾ ਤੁਹਾਨੂੰ ਪਤਾ ਹੀ ਆ।
ਬਣਾਉਣ ਤੋਂ ਬਾਅਦ ਹੀ ਕੰਮ ਖਸਤਾ ਹੋ ਜਾਂਦਾ ਉਹਨਾਂ ਦਾ। ਅੰਗਰੇਜ਼ਾਂ ਦਾ ਸਿਸਟਮ ਆ।